ਦੋਸਤੋ, ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਸਰਕਾਰ ਨੇ, ਭਾਰਤ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ ਸੀ, ਵੰਦੇ ਭਾਰਤ ਟ੍ਰੇਨ ਜਿਹੜੀ ਹੈ ਜੀ ਉਹ ਚਾਲੂ ਕੀਤੀ ਗਈ ਸੀ। ਸੋ ਅੰਮ੍ਰਿਤਸਰ ਤੋਂ ਟ੍ਰੇਨ ਚੱਲਦੀ ਹੈ ਔਰ ਕਟਰੇ ਚੱਲਦੀ ਜਾਂਦੀ ਹੈ ਜੀ। ਸੋ ਉਹਦਾ ਰੂਟ ਜਿਹੜਾ ਸੀ ਨਾ ਜੀ, ਕਿਤੇ ਨਾ ਕਿਤੇ ਰੂਟ ਜਿਹੜਾ ਵਾ ਸਾਡੇ ਗੁਰਦਾਸਪੁਰ ਹੀ ਨਾਰਾਜ਼ ਆ ਰਹੇ ਨੇ, ਕਹਿ ਰਹੇ ਨੇ ਵੀ ਰੂਟ ਦਾ ਗਲਤ ਨਾ ਦੇ ਦਿੱਤਾ ਜੀ। ਸੋ ਸਾਡੇ ਨਾਲ ਨੇ ਕੋਈ ਸ਼ਹਿਰ ਵਾਸੀ ਜਿਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕਿੱਦਾਂ ਰੂਟ ਇਹਦਾ ਗਲਤ ਦਿੱਤਾ ਗਿਆ ਜੀ?
ਰੂਟ ਦੇਖੋ ਜੀ, ਸਾਡੇ ਅੰਮ੍ਰਿਤਸਰ ਤੋਂ ਇਸ ਰੂਟ ਤੇ ਕਟੜੇ ਵਾਸਤੇ ਗੱਡੀ ਕੋਈ ਨਹੀਂ।
ਹੂੰ
ਜਿੰਨੇ ਸ਼ਰਧਾਲੂ ਜਾਂਦੇ ਆ ਜਾਂ ਇੱਧਰੋਂ ਗੁਰਦਾਸਪੁਰ ਏਰੀਏ ਤੋਂ ਜਿੰਨੇ ਲੋਕੀ ਜਾਂਦੇ ਆ, ਕਾਫੀ ਅਰਸੇ ਤੋਂ ਡਿਮਾਂਡਾਂ ਕਰਦੇ ਨੇ ਵੀ ਸਾਨੂੰ ਹਜ਼ੂਰ ਸਾਹਿਬ ਨੂੰ ਟ੍ਰੇਨ ਚਾਹੀਦੀ ਹੈ ਤੇ ਕਟੜੇ ਨੂੰ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਨਾ ਤੇ ਅੱਜ ਤੱਕ ਹਜ਼ੂਰ ਸਾਹਿਬ ਨੂੰ ਨਾ ਕਟੜੇ ਨੂੰ।
ਹੂੰ
ਜੇ ਹੁਣ ਚੱਲੀ ਸੀ, ਲੋਕਾਂ ਨੂੰ ਬੜੀ ਆਸ ਸੀ ਵੀ ਵੰਦੇ ਭਾਰਤ ਚੱਲੇਗੀ, ਅਸੀਂ ਵੀ ਏਸੀ 'ਚ ਬੈਠ ਕੇ ਜਾਵਾਂਗੇ ਉੱਥੇ।
ਬਿਲਕੁਲ ਬਿਲਕੁਲ।
ਤੇ ਉਹ ਟ੍ਰੇਨ ਬਿਆਸ, ਜਲੰਧਰ, ਮੁਕੇਰੀਆਂ ਕਰਕੇ ਚਲਾਤੀ, ਜਿਹੜਾ ਕਿ ਇਹ ਗੁਰਦਾਸਪੁਰ ਸ਼ਹਿਰ, ਬਟਾਲਾ, ਧਾਰੀਵਾਲ, ਦੀਨਾਨਗਰ ਸਾਰੇ ਲੋਕਾਂ ਦੀ ਡਿਮਾਂਡ ਹੈ ਵੀ ਇਹ ਗੱਡੀ ਜਿਹੜੀ ਇੱਧਰ ਨੂੰ ਹੋਣੀ ਚਾਹੀਦੀ।
ਹੂੰ ਹੋਣੀ ਚਾਹੀਦੀ ਹੈ, ਸਮੇਂ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ ਭਾਜੀ, ਕਿਉਂਕਿ ਜੇ ਅੰਮ੍ਰਿਤਸਰੋਂ ਚੱਲੀ ਹੈ ਤਾਂ ਫਿਰ ਤਾਂ ਕਿਤੇ ਨਾ ਕਿਤੇ ਇਹ ਰੂਟ ਬਣਦਾ ਹੀ ਇਹਦਾ ਹੀ।
ਹਾਂ, ਸਮੇਂ ਦੀ ਜ਼ਰੂਰਤ ਹੈ ਔਰ ਬਿਲਕੁਲ ਬਿਲਕੁਲ। ਬਾਕੀ ਸਾਡਾ ਇਹ ਇਹ- ਅਸੀਂ ਤਾਂ ਕਹਿੰਦੇ ਵੀ ਇਹ ਜਿਹੜੀ ਕਨੈਕਟੀਵਿਟੀ ਇਹਨਾਂ ਨੇ ਹੁਣ ਮਨਜ਼ੂਰ ਕੀਤੀ ਆ ਮੁਕੇਰੀਆਂ ਤੱਕ, ਇਹ ਜਲਦ ਤੋਂ ਜਲਦ ਇਹ ਵੀ ਪ੍ਰੋਜੈਕਟ ਹੋ ਜਾਣਾ ਚਾਹੀਦਾ, ਕਿਉਂਕਿ ਸਾਡੇ ਅਸੀਂ ਚੰਡੀਗੜ੍ਹ ਜਾਣਾ, ਕਿਤੇ ਜਾਣਾ, ਸ਼ਹਿਰ ਵਾਸੀਆਂ ਨੇ ਕਿਤੇ ਜਾਣਾ, ਲਾਗੇ ਲਾਗੇ ਸਾਡੇ ਕਮ ਸੇ ਕਮ ਡੇਢ ਸੌ ਪਿੰਡ ਪੈਂਦਾ।
ਹੂੰ ਹਾਂ ਬਿਲਕੁਲ, ਪੈਂਦਾ ਪੈਂਦਾ ਜੀ ਪੈਂਦਾ।
ਡੇਢ ਸੌ ਪਿੰਡ ਦੇ ਵਿੱਚੋਂ ਮੰਨ ਕੇ ਚੱਲੋ ਵੀ ਸੌ ਆਦਮੀ ਰੋਜ਼ ਨੰਦੇੜ ਜਾਣ ਵਾਲਾ, ਸੌ ਆਦਮੀ ਚੰਡੀਗੜ੍ਹ ਜਾਣ ਵਾਲਾ।
ਹੂੰ ਜਾਣ ਵਾਲਾ ਜਾਣ ਵਾਲਾ ਜੀ।
ਇਹ ਰੂਟ ਸਿੱਧਾ ਹੋਏਗਾ, ਇੱਧਰੋਂ ਗੱਡੀ ਜਾਏਗੀ ਔਰ ਇੱਕ ਦੋ ਗੱਡੀਆਂ ਪਠਾਨਕੋਟ ਤੱਕ ਹੋਰ ਐਕਸਟੈਂਡ ਕੀਤੀਆਂ ਜਾਣ।
ਹੂੰ
ਅੰਮ੍ਰਿਤਸਰ ਬਹੁਤ ਭਾਰੀ ਰਸ਼ ਹੈ ਤੇ ਇੱਧਰ ਐਕਸਟੈਂਡ ਕੀਤੀਆਂ ਜਾਣ, ਪਬਲਿਕ ਨੂੰ ਵੀ ਫਾਇਦਾ ਤੇ ਰੇਲਵੇ ਡਿਪਾਰਟਮੈਂਟ ਨੂੰ ਵੀ ਫਾਇਦਾ।
ਹੂੰ ਦੋਨਾਂ ਨੂੰ ਫਾਇਦਾ ਜੀ। ਦੇਖੋ, ਰੇਲਵੇ ਨੂੰ ਵੀ ਬੈਨੀਫਿਟ ਹੁੰਦੇ ਇਹਦੇ ਵਿੱਚ ਔਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਪਬਲਿਕ ਨੂੰ ਫਾਇਦਾ ਬਹੁਤ ਜ਼ਿਆਦਾ ਵਾ। ਔਰ ਪੈ- ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਇਹ ਪਬਲਿਕ ਦੀ ਡਿਮਾਂਡ ਆ ਬੜੀ ਵੱਡੀ ਜੀ, ਕੋਈ ਛੋਟੀ ਗੱਲ ਨਹੀਂ, ਬੜੀ ਵੱਡੀ ਡਿਮਾਂਡ ਆ ਔਰ ਕਾਫੀ ਸਮੇਂ ਤੋਂ ਇਹ ਡਿਮਾਂਡ ਕਰਦੇ ਆ ਰਹੇ ਨੇ। ਭਾਈ ਉਹਨੇ ਬੜਾ ਵਧੀਆ ਇਹ ਮੁੱਦਾ ਜਿਹੜਾ ਉਠਾਇਆ ਵਾ, ਸਮੇਂ ਦੀ ਜ਼ਰੂਰਤ ਆ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ। ਸੋ ਨੰਦੇੜ ਸਾਹਿਬ ਜੇ ਭਾਜੀ ਚੱਲੇਗੀ ਤਾਂ ਉਹਦਾ ਇੱਕ ਹੋਰ ਹੈ ਜੀ, ਸ਼ਿਰੜੀ ਜਾਣ ਵਾਲੇ ਵੀ ਉਹਦੇ ਵਿੱਚ ਜਾਣਗੇ ਹਨਾ, ਔਰ ਰਸਤੇ ਵਿੱਚ ਜਿਹੜੇ ਬੰਬੇ ਹੋ ਗਏ, ਹਾਂ
ਦੇਖੋ ਜੀ, ਨੰਦੇੜ ਸਾਹਿਬ ਵਾਲੀ ਗੱਡੀ ਜਿਹੜੀ ਹੈ ਨਾ, ਨੰਦੇੜ ਸਾਹਿਬ ਵਾਲੀ ਗੱਡੀ ਦਾ ਇੰਨਾ ਕੁ ਬੈਨੀਫਿਟ ਹੈ ਵੀ ਮਨਮਾੜ ਸਟੇਸ਼ਨ ਤੋਂ ਸਿਰੜੀ ਲਾਗੇ
ਸ਼ਿਰੜੀ ਲੱਗੇ ਆ ਜੀ।
ਸਾਈਂ ਬਾਬਾ ਦੇ ਵੀ ਜਾ ਸਕਦੇ ਆ ਔਰ ਮਥੁਰਾ ਜਾਣ ਵਾਲੇ ਵੀ ਜਾ ਸਕਦੇ ਆ, ਵਰਿੰਦਾਵਨ ਵੀ।
ਬਿਲਕੁਲ ਬਿਲਕੁਲ ਜਾ ਸਕਦੇ ਆ।
ਨੰਦੇੜ ਸਾਹਿਬ ਦੇ ਇੱਕ ਜੰਮੂ ਤੋਂ ਚਲਾ ਦੇਣ।
ਹੂੰ ਹੂੰ
ਹੁਣ ਜੰਮੂ ਤੋਂ ਚਲਾਉਂਦੇ ਪਏ ਆ ਮਤਲਬ ਵੀਕਲੀ ਗੱਡੀ ਇੱਕ ਨੰਦੇੜ ਨੂੰ, ਉਹ ਸੰਡੇ ਨੂੰ ਜਾਂਦੀ, ਉਹ ਵੀ ਉਧਰ ਹੀ ਲੰਘ ਜਾਂਦੀ ਮੁਕੇਰੀਆਂ ਵੱਲੋਂ, ਗੁਰਦਾਸਪੁਰ ਨੂੰ ਕੋਈ ਨਹੀਂ।
ਹੂੰ ਹੂੰ ਗੁਰਦਾਸਪੁਰ ਨੂੰ ਹੈ ਹੀ ਕੋਈ ਨਹੀਂ, ਇਹ ਇਹ ਦਿੱਕਤ ਹੈਗੀ ਬੜੀ ਵੱਡੀ।
ਔਰ ਕਾਫੀ ਮਤਲਬ ਲੰਬੇ ਸਮੇਂ ਤੋਂ ਇਹ ਅੱਛਾ ਉਪਰਾਲਾ ਹੋ ਰਿਹਾ ਵੀ ਸਟੇਸ਼ਨ 'ਤੇ ਕਾਫੀ ਕੰਮ ਹੋ ਰਿਹਾ, ਬਹੁਤ ਵਧੀਆ ਗੱਲ ਹੈ। ਹੁਣ ਇਹਦੀ ਜ਼ਰੂਰਤ ਹੈ। ਉੱਨੀ ਸੌ ਸਤਾਰਾਂ ਤੋਂ ਗੁਰਦਾਸਪੁਰ ਸਟੇਸ਼ਨ ਚੱਲਦਾ ਪਿਆ ਅਤੇ ਬਹੁਤ ਵਧੀਆ ਉਪਰਾਲਾ ਹੋ ਰਿਹਾ, ਸਰਕਾਰ ਕੰਮ ਕਰ ਰਹੀ ਹੈ।
ਹੂੰ ਨਾਲੇ ਕਰ ਰਹੀ। ਅੱਗੇ ਅਸਲ 'ਚ ਲੋਕ ਕਹਿੰਦੇ ਸੀ ਕਿ ਗੁਰਦਾਸਪੁਰ ਪਿਛੜਾ ਇਲਾਕਾ ਵਾ ਜੀ, ਪਰ ਅੱਜ ਕਿਤੇ ਨਾ ਕਿਤੇ ਜਿਹੜਾ ਵਾ ਜੀ ਇਹ ਸਰਕਾਰ ਨੇ ਦੱਸਤਾ ਵੀ ਗੁਰਦਾਸਪੁਰ ਪਿਛੜਿਆ ਨਹੀਂ ਆ, ਬੱਸ ਸਟੈਂਡ ਵੀ ਵਧੀਆ ਬਣ ਗਿਆ, ਗੁਰਦਾਸਪੁਰ ਸਟੇਸ਼ਨ ਵੀ ਵਧੀਆ ਬਣ ਗਿਆ।
ਹਾਂ, ਨਹੀਂ, ਗੁਰਦਾਸਪੁਰ ਪਿਛੜਿਆ ਨਹੀਂ। ਦੇਖੋ, ਇਸ ਵੇਲੇ ਜੋ ਸਰਕਾਰ ਕਰ ਰਹੀ, ਬੜਾ ਵਧੀਆ, ਬੱਸ ਸਟੈਂਡ ਵਧੀਆ ਬਣ ਗਿਆ।
ਹੂੰ
ਹੁਣ ਸਟੇਸ਼ਨ 'ਤੇ ਵੀ ਕਾਫੀ ਪੈਸਾ ਲੱਗ ਰਿਹਾ।
ਲੱਗ ਰਿਹਾ ਲੱਗ ਰਿਹਾ।
ਹੁਣ ਮੇਨ ਸਾਡਾ ਤੇ ਆ ਚੌਂਕ ਤੋਂ ਲੈ ਕੇ ਸਟੇਸ਼ਨ ਨੂੰ ਰੋਡ ਹੀ ਨੇ, ਇੱਕ ਕਾਰ ਆ ਜਾਏ ਤਾਂ ਸਾਈਕਲ ਵਾਲਾ ਨਹੀਂ ਲੱਗਦਾ ਲੱਗੋ।
ਹੂੰ ਹੂੰ ਨਹੀਂ ਲੱਗਦਾ, ਇਹਦਾ ਵੀ ਹੱਲ ਹੋਣਾ ਜ਼ਰੂਰੀ ਹੈ ਜੀ।
ਇਹਦਾ ਵੀ ਹੱਲ ਹੋਣਾ ਚਾਹੀਦਾ ਔਰ ਸਮੇਂ ਦੀ ਜ਼ਰੂਰਤ ਹੈ।
ਹੂੰ ਬਿਲਕੁਲ। ਹੂੰ ਵਕਤ ਦੇ ਹਿਸਾਬ ਨਾਲ ਜ਼ਰੂਰਤ ਹੈ ਜੀ ਔਰ
ਹਾਂ, ਜਿਹਦੇ ਨਾਲ ਇੱਥੇ ਜੇ ਚਾਰ ਗੱਡੀਆਂ ਹੋਰ ਵਧਾਉਣਗੇ, ਰੇਲ ਡਿਪਾਰਟਮੈਂਟ ਨੂੰ ਬਹੁਤ ਬੈਨੀਫਿਟ ਹੋਏਗਾ।
ਬੈਨੀਫਿਟ ਹੋਏਗਾ।
ਇੱਕ ਗੱਡੀ ਰਾਤ ਨੂੰ ਜੰਮੂ ਤੋਂ ਨੌ ਵਜੇ ਚੱਲਦੀ ਸੀ ਬਠਿੰਡਾ, ਹੁਣ ਦੋ ਕੁ ਮਹੀਨੇ ਤੋਂ ਉਹ ਗੱਡੀ ਬੰਦ ਕਰ ਦਿੱਤੀ ਗਈ।
ਹੂੰ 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 ਅੱਛਾ ਜੀ।
ਉਹਨੂੰ ਗੱਡੀ ਨੂੰ ਐਕਸਟੈਂਡ ਕੀਤਾ ਟਾਈਮ ਤੇ ਟਾਈਮ ਉੱਥੋਂ ਸਵੇਰੇ ਕਰ ਦਿੱਤਾ ਅੱਠ ਵਜੇ। ਬੜੀ ਵਧੀਆ ਗੱਲ ਆ, ਚਲਾਓ। ਬਾਰਾਂ ਚਾਲੀ ਤੇ ਵੀ ਇੱਧਰੋਂ ਜਾ ਰਹੀ ਹੈ, ਉਹ ਰਾਜਸਥਾਨ ਜਾ ਰਹੀ ਬੜੀ ਦੂਰ ਤੱਕ, ਉਹ ਵੀ ਲੋਕਾਂ ਨੂੰ ਫਾਇਦਾ। ਪਰ ਰਾਤ ਨੂੰ ਇਹ ਵੰਦੇ ਭਾਰਤ ਜਾਏਗੀ ਤੇ ਸ਼ਾਮ ਨੂੰ ਆਏਗੀ ਤੇ ਲੋਕਾਂ ਨੂੰ ਫਾਇਦਾ ਹੋਏਗਾ।
ਫਾਇਦਾ ਹੀ ਫਾਇਦਾ ਜੀ ਵੰਦੇ ਭਾਰਤ, ਇਹ ਤਾਂ ਬਹੁਤ ਜ਼ਰੂਰੀ ਹੈ ਨਾ ਜੀ।
ਹਾਂ, ਬਹੁਤ।
ਔਰ ਕਿਤੇ ਨਾ ਕਿਤੇ ਭਾਜੀ ਇੱਕ ਹੋਰ ਚੀਜ਼ ਹੈ ਵੀ ਸਾਡੇ ਜਿਹੜੇ ਰਾਜਨੇਤਾ ਵਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਵੀ ਇੱਥੇ ਥੋੜ੍ਹੀ ਸੰਜੀਦਗੀ ਦਿਖਾਉਣ ਔਰ ਇਹ ਪਹਿਲ ਕਦਮੀ ਕਰਕੇ ਡਿਮਾਂਡ ਕਰਨ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਤੇ ਰਾਜਨੇਤਾ ਜਿੰਨੇ ਨੇ ਸਾਡੇ, ਸਾਰਿਆਂ ਨੂੰ ਅਸੀਂ ਤੇ ਬੇਨਤੀ ਕਰ ਸਕਦੇ ਹਾਂ, ਅੱਗੇ ਵੀ ਕਰਦੇ ਰਹੇ, ਹੁਣ ਵੀ।
ਬਿਲਕੁਲ ਬਿਲਕੁਲ। ਹਾਂ, ਸਾਡੇ ਐਮਪੀ ਸਾਹਿਬ ਜਿਹੜੇ ਆ ਜੀ, ਉਹ ਗੱਲ ਕਰਨ ਸੰਸਦ ਜਾ ਕੇ।
ਹਾਂ, ਐਮ ਪੀ ਸਾਡੇ, ਐਮ ਐਲ ਏ ਸਾਡੇ, ਬਾਕੀ ਜਿੰਨੀ ਜਿਹੜੀ ਸਰਕਾਰ ਹੈ, ਹਰੇਕ ਦਾ ਫਰਜ਼ ਹੈ।
ਹੂੰ
ਇੱਥੇ ਕੋਈ ਮੇਰਾ ਬੈਨੀਫਿਟ ਨਹੀਂ, ਸਾਰਿਆਂ ਦਾ ਫਾਇਦਾ ਵੀ ਲੋਕੀ ਇੱਥੋਂ ਕਟੜੇ ਜਾਣਗੇ।
ਨਹੀਂ ਨਹੀਂ, ਸਾਰਿਆਂ ਦਾ ਫਾਇਦਾ ਜੀ। ਹਾਂ, ਹੂੰ
ਹੁਣ ਇੱਥੋਂ ਅਸੀਂ ਕਟੜੇ ਜਾਣਾ ਹੁੰਦਾ, ਪਹਿਲਾਂ ਅਸੀਂ ਜਾਂਦੇ ਹਾਂ ਪਠਾਨਕੋਟ, ਉੱਥੋਂ ਪੰਜਾਹ ਪੰਜਾਹ ਰੁਪਈਏ ਟੈਂਪੂ ਵਾਲੇ ਨੂੰ ਦੇ ਕੇ ਜਾਈਦਾ, ਡੇਢ ਸੌ ਰੁਪਏ 'ਚ ਇੱਥੋਂ ਕਟੜੇ ਪਹੁੰਚ ਜਾਂਦੀ ਗੱਡੀ, ਤੇ ਸਾਡਾ ਡੇਢ ਸੌ ਤੇ ਪਠਾਨਕੋਟ ਤੱਕ ਹੀ ਲੱਗ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ, ਉੱਥੇ ਲੱਗ ਜਾਂਦਾ ਜੀ, ਔਰ ਮੁਸ਼ਕਲਾਂ ਜਿਹੜੀਆਂ ਵੱਖਰੀਆਂ ਉੱਥੇ ਹੁੰਦੀਆਂ।
ਹਾਂਜੀ ਹਾਂਜੀ।
ਸੋ ਇਹ ਬੜਾ ਵਧੀਆ ਮੁੱਦਾ ਜਿਹੜਾ ਭਾਜੀ ਉਹਨਾਂ ਜਿਹੜਾ ਵਾ ਜੀ ਸਾਡਾ ਸਾਂਝਾ ਕੀਤਾ ਵਾ। ਸੋ ਸਮੇਂ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ ਜੀ। ਸੋ ਅਸੀਂ ਵੀ ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਜਿੰਨੀਆਂ ਵੀ ਗੱਲਾਂ ਆਪਾਂ ਕੀਤੀਆਂ ਭਾਜੀ ਉਹਨਾਂ ਨਾਲ, ਇਹ ਜਿਹੜੀਆਂ ਟ੍ਰੇਨਾਂ ਵਾ ਇੱਥੋਂ ਚਲਾਉਣੀਆਂ ਬਹੁਤ ਜ਼ਰੂਰੀ ਨੇ ਜੀ, ਕਿਉਂਕਿ ਇਹ ਸਮੇਂ ਦੇ ਹਿਸਾਬ ਨਾਲ ਜੇਕਰ ਤੁਸੀਂ ਇਹਨੂੰ ਡਿਵੈਲਪ ਕੀਤਾ ਵਾ ਤਾਂ ਦੇਖੋ ਬੜਾ ਵੱਡਾ ਉਪਰਾਲਾ ਤੁਸੀਂ ਕੀਤਾ ਵਾ। ਹੁਣ ਇੱਥੋਂ ਜੇ ਟ੍ਰੇਨਾਂ ਤੁਸੀਂ ਵਧਾਓਗੇ ਤਾਂ ਉਹਦਾ ਵੀ ਫਾਇਦਾ ਜਿਹੜਾ ਕਿਤੇ ਨਾ ਕਿਤੇ ਰੇਲਵੇ ਨੂੰ ਹੀ ਮਿਲੇਗਾ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਜਿਹੜਾ ਵਾ ਜੀ ਇਹਨਾਂ ਚੀਜ਼ਾਂ ਦਾ ਹੱਲ ਕਰੇਗਾ। ਔਰ ਖਾਸ ਕਰਕੇ ਭਾਰਤ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਗੁਰਦਾਸਪੁਰ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਵੰਦੇ ਭਾਰਤ ਜਿਹੜੀ ਟ੍ਰੇਨ ਆ ਜੀ ਉਹਦਾ ਸਟੋਪੇਜ ਜ਼ਰੂਰ ਇੱਥੇ ਬਣਾਇਆ ਜਾਵੇ, ਉਹ ਵਾਇਆ ਜਿਹੜੀ ਹੈ ਜੀ ਗੁਰਦਾਸਪੁਰ ਦੇ ਵਿੱਚੋਂ ਦੀ ਹੋ ਕੇ ਜਾਏ ਔਰ ਇੱਥੇ ਜਿਹੜਾ ਸਟੋਪੇਜ ਉਹਦਾ ਬਣੇ ਔਰ ਲੋਕਾਂ ਨੂੰ ਫਾਇਦਾ ਮਿਲੇ, ਔਰ ਨੰਦੇੜ ਸਾਹਿਬ ਨੂੰ ਜਿਹੜੀ ਹੈ ਜੀ ਉਹ ਵੀ ਟ੍ਰੇਨ ਇੱਥੋਂ ਚੱਲਣੀ ਚਾਹੀਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਬਹੁਤ ਹੀ ਲਾਜ਼ਮੀ ਨੇ ਔਰ ਤੁਸੀਂ ਦੇਖੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਸਰਕਾਰ ਤੋਂ ਵੀ ਸਾਨੂੰ ਉਮੀਦ ਹੈ ਵੀ ਸਰਕਾਰ ਸਾਡੀ ਇਸ ਮੰਗ ਨੂੰ ਜਿਹੜਾ ਵਾ ਜ਼ਰੂਰ ਸਵੀਕਾਰ ਕਰੇਗੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।